ਹੈਲੋ ਸਟੂਡੈਂਟਸ, ਨੈਕਸਟ ਸਾਡੀ ਵੀਡੀਓ ਹੈਗੀ ਡਾਕਟਰ ਹਰਚਰਨ ਸਿੰਘ ਜੀ ਤੇ। ਡਾਕਟਰ ਹਰਚਰਨ ਸਿੰਘ ਜੀ ਦੇ ਨਾਟਕ, ਰਚਨਾ ਤੇ ਕਲਾ ਬਾਰੇ ਅਸੀਂ ਜਾਣਕਾਰੀ ਪ੍ਰਾਪਤ ਕਰਾਂਗੇ। ਡਾਕਟਰ ਹਰਚਰਨ ਸਿੰਘ ਪੰਜਾਬੀ ਨਾਟਕਕਾਰਾਂ ਵਿੱਚ ਮਹੱਤਵਪੂਰਨ ਸਥਾਨ ਰੱਖਦਾ ਹੈ। ਹਰਚਰਨ ਸਿੰਘ ਈਸ਼ਵਰ ਚੰਦਰ ਨੰਦਾ ਤੋਂ ਪ੍ਰੇਰਿਤ ਹੋਇਆ ਤੇ ਉਸ ਦਾ ਯੋਗ ਉੱਤਰਾਧਿਕਾਰੀ ਕਿਹਾ ਜਾ ਸਕਦਾ ਹੈ। ਜੋ ਲੀਹਾਂ ਨੰਦੇ ਨੇ ਪੰਜਾਬੀ ਨਾਟਕ ਦੇ ਖੇਤਰ ਵਿੱਚ ਪਾਈਆਂ, ਉਹਨਾਂ ਨੂੰ ਡਾਕਟਰ ਹਰਚਰਨ ਸਿੰਘ ਨੇ ਨਾ ਕੇਵਲ ਅਪਣਾਇਆ, ਸਗੋਂ ਪ੍ਰਫੁੱਲਤ ਵੀ ਕੀਤਾ। ਉਸ ਦੀਆਂ ਪ੍ਰਮੁੱਖ ਰਚਨਾਵਾਂ ਦਾ ਵੇਰਵਾ ਇਸ ਪ੍ਰਕਾਰ ਹੈ। ਉਹਦੇ ਪੂਰੇ ਨਾਟਕ ਕਿਹੜੇ-ਕਿਹੜੇ ਸੀਗੇ? ਕਮਲਾ ਕੁਮਾਰੀ, ਰਾਜਾ ਪੋਰਸ, ਅਣਜੋੜ, ਖੇਡਣ ਦੇ ਤਿੰਨ ਚਾਰ, ਦੂਰ ਦੁਰਾਡੇ ਸ਼ਹਿਰੋਂ, ਤੇਰਾ ਸੋ ਮੇਰਾ ਘਰ, ਪੁੰਨਿਆਂ ਦਾ ਚੰਨ, ਇਤਿਹਾਸ ਜਵਾਬ ਮੰਗਦਾ ਹੈ, ਹਿੰਦ ਦੀ ਚਾਦਰ ਤੇ ਚਮਕੌਰ ਦੀ ਗੜ੍ਹੀ ਆਦਿ। ਠੀਕ ਹੈ। ਅੱਗੇ ਇਹਦੇ ਇਕਾਂਗੀ ਸੰਗ੍ਰਹਿ ਕਿਹੜੇ-ਕਿਹੜੇ ਸੀਗੇ? ਜੀਵਨ ਲੀਲਾ, ਸਾਂਝਾ ਰਾਜ, ਪੰਜ ਗੀਟੜਾ, ਸਪਤਰਿਸ਼ੀ, ਕਾਇਆਕਲਪ, ਮੁੜਕੇ ਦੀ ਖੁਸ਼ਬੂ ਤੇ ਜਫਰਨਾਮਾ ਆਦਿ। ਠੀਕ ਹੈ। ਅੱਗੇ ਹੈ, ਹਰਚਰਨ ਸਿੰਘ ਨੇ ਪੰਜਾਬੀ ਨਾਟਕ ਨੂੰ ਰੰਗਮੰਚ ਦੇ ਹੋਰ ਨੇੜੇ ਲਿਆਂਦਾ। ਇੱਕ ਨਾਟਕ ਮੰਡਲੀ ਸਥਾਪਿਤ ਕਰਕੇ ਨਾਟਕ ਖੇਡਣ ਦੀ ਪਰਪਾਟੀ ਤੋਰੀ। ਹਰਚਰਨ ਸਿੰਘ ਤੇ ਉਸ ਦੀ ਪਤਨੀ ਨੇ ਕਈ ਨਾਟਕਾਂ ਵਿੱਚ ਅਭਿਨੇਤਾ ਵਜੋਂ ਭਾਗ ਲਿਆ, ਜਿਸ ਨਾਲ ਹੋਰ ਕਈ ਕਲਾਕਾਰਾਂ ਨੂੰ ਇਸ ਖੇਤਰ ਵਿੱਚ ਆਉਣ ਦੀ ਪ੍ਰੇਰਣਾ ਮਿਲੀ। ਇੰਜ ਹਰਚਰਨ ਸਿੰਘ ਦਾ ਨਾ ਕੇਵਲ ਇੱਕ ਨਾਟਕ ਲੇਖਕ ਹੀ ਹੈ, ਸਗੋਂ ਸਫਲ ਅਭਿਨੇਤਾ ਤੇ ਨਿਰਦੇਸ਼ਕ ਵੀ ਹੈ। ਹਰਚਰਨ ਸਿੰਘ ਦੇ ਨਾਟਕਾਂ ਦੇ ਵਿਸ਼ੇ ਵੰਨਗੀ ਵਾਲੇ ਸਨ। ਕਿਤੇ ਉਹ ਸਮਾਜਿਕ ਸਮੱਸਿਆਵਾਂ ਨੂੰ ਲੈਂਦਾ ਤੇ ਕਿਤੇ ਧਾਰਮਿਕ, ਇਤਿਹਾਸਕ ਜਾਂ ਰਾਜਨੀਤਿਕ ਨੁਕਤੇ ਉਠਾਉਂਦਾ ਹੈ। ਪਰ ਮੂਲ ਰੂਪ ਵਿੱਚ ਹਰਚਰਨ ਸਿੰਘ ਸੁਧਾਰਵਾਦੀ ਨਾਟਕਕਾਰ ਹੈ। ਉਸ ਨੇ ਬਹੁਭਾਂਤੀ ਸਮਾਜਿਕ ਸਮੱਸਿਆਵਾਂ ਨੂੰ ਬਿਆਨਿਆ ਹੈ। ਹਰਚਰਨ ਸਿੰਘ ਆਮ ਕਰਕੇ ਪ੍ਰਚਲਿਤ ਜਾਂ ਵਰਤਮਾਨ ਨਾਟਕ ਸੰਬੰਧੀ ਨੁਕਤੇ ਲੈਂਦਾ ਹੈ। ਅੰਗਰੇਜ਼ੀ ਰਾਜ ਵਿੱਚ ਵਿੱਦਿਆ ਦਾ ਚਾਨਣ ਫੈਲਣਾ ਸ਼ੁਰੂ ਹੋਇਆ ਤਾਂ ਹਰਚਰਨ ਸਿੰਘ ਨੇ ਨਵਾਂ ਚਾਨਣ ਇਕਾਂਗੀ ਲਿਖ ਕੇ ਪੇਂਡੂ ਇਸਤਰੀਆਂ ਦੀ ਵਿੱਦਿਆ ਉੱਤੇ ਜ਼ੋਰ ਦਿੱਤਾ। ਇਵੇਂ ਮਾਤ ਭਾਸ਼ਾ ਨਾਂ ਦੇ ਇਕਾਂਗੀ ਵਿੱਚ ਪੰਜਾਬ ਦੀ ਭਾਸ਼ਾ ਸਮੱਸਿਆ ਦਾ ਸੁਝਾਅ ਜਾਂ ਹੱਲ ਪੇਸ਼ ਕਰਨ ਦਾ ਉਪਰਾਲਾ ਕੀਤਾ। ਰੱਤਾ ਸ਼ਾਲੂ ਵਿੱਚ ਜਗੀਰਦਾਰੀ ਸਮਾਜ ਦੀਆਂ ਰੁਚੀਆਂ ਨੂੰ ਨੰਗਿਆਂ ਕੀਤਾ ਹੈ। ਹਿੰਦ ਦੀ ਚਾਦਰ ਤੇ ਚਮਕੌਰ ਦੀ ਗੜ੍ਹੀ ਧਾਰਮਿਕ ਤੇ ਇਤਿਹਾਸਕ ਨਾਟਕ ਕਹੇ ਜਾ ਸਕਦੇ ਹਨ। ਅੱਗੇ ਹੈ, ਹਰਚਰਨ ਸਿੰਘ ਦੀ ਨਾਟਕ ਕਲਾ ਦਾ ਇੱਕ ਹੋਰ ਗੁਣ ਇਹ ਹੈ ਕਿ ਉਸ ਦੇ ਵਿਸ਼ਿਆਂ ਨੂੰ ਮਨੋਵਿਗਿਆਨਿਕ ਢੰਗ ਨਾਲ ਪੇਸ਼ ਕਰਨ ਦਾ ਉਪਰਾਲਾ ਕੀਤਾ ਹੈ। ਮਿਸਾਲ ਵਜੋਂ ਜਫਰਨਾਮਾ ਇਕਾਂਗੀ ਵਿੱਚ ਔਰੰਗਜ਼ੇਬ ਨਾਲ ਸੰਬੰਧਿਤ ਇੱਕ ਇਤਿਹਾਸਕ ਘਟਨਾ ਨੂੰ ਬੜੇ ਮਨੋਵਿਗਿਆਨਿਕ ਢੰਗ ਨਾਲ ਪੇਸ਼ ਕੀਤਾ ਹੈ। ਇਵੇਂ ਹੀ ਸ਼ੋਭਾ ਸ਼ਕਤੀ ਨਾਟਕ ਵਿੱਚ ਹਰਚਰਨ ਸਿੰਘ ਦੀ ਮਨੋਵਿਗਿਆਨਿਕ ਸੂਝ ਦਾ ਪ੍ਰਗਟਾਵਾ ਹੁੰਦਾ ਹੈ। ਅੱਗੇ ਹੈ, ਹਰਚਰਨ ਸਿੰਘ ਜਨ ਸਧਾਰਨ ਦੇ ਭਾਵਾਂ ਤੇ ਉਹਨਾਂ ਦੀਆਂ ਸਮੱਸਿਆਵਾਂ ਦੀ ਪ੍ਰਤੀਨਿਧਤਾ ਕਰਦਾ ਹੈ। ਉਸਦੇ ਨਾਟਕਾਂ ਦਾ ਵਾਰਤਾਲਾਪ ਨੰਦੇ ਵਾਂਗ ਨਾਟਕੀ ਤਾਂ ਨਹੀਂ, ਪਰ ਰਸ ਤੋਂ ਵੀ ਖਾਲੀ ਨਹੀਂ। ਕਲਾ ਪੱਖ ਤੋਂ ਉਹ ਉੱਚ ਕੋਟੀ ਦਾ ਨਾਟਕਕਾਰ ਹੈ। ਅੱਗੇ ਹੈ, ਗਿਣਤੀ ਦੇ ਪੱਖੋਂ ਹਰਚਰਨ ਸਿੰਘ ਦੋ ਨਾਟਕਕਾਰਾਂ ਨਾਟਕਕਾਵਾਂ ਨੂੰ ਛੱਡ ਕੇ ਸਭ ਤੋਂ ਵੱਧ ਰਚਨਾ ਕਰਨ ਵਾਲਾ ਨਾਟਕਕਾਰ ਹੈ। ਨੰਦੇ ਦੇ ਲਗਭਗ ਸਾਰੇ ਨਾਟਕ ਸੁਖਾਂਤ ਸਨ। ਹਰਚਰਨ ਸਿੰਘ ਨੇ ਸੁਖਾਂਤ ਤੇ ਦੁਖਾਂਤ ਦੋਹਾਂ ਕਿਸਮਾਂ ਦੇ ਨਾਟਕ ਲਿਖ ਕੇ ਪੰਜਾਬੀ ਨਾਟਕ ਕਲਾ ਨੂੰ ਪ੍ਰਫੁੱਲਿਤ ਕੀਤਾ ਹੈ। ਠੀਕ ਹੈ, ਇਹ ਤੁਹਾਡੇ ਹੋ ਗਿਆ ਹਰ ਡਾਕਟਰ ਹਰਚਰਨ ਸਿੰਘ ਦੇ ਨਾਟਕ ਰਚਨਾ ਤੇ ਕਲਾ ਬਾਰੇ ਜਾਣਕਾਰੀ। ਠੀਕ ਹੈ, ਨੈਕਸਟ ਅਸੀਂ ਕਿਸੇ ਹੋਰ ਟੌਪਿਕ ਤੇ ਵੀਡੀਓ ਤਿਆਰ ਕਰਾਂਗੇ। Okay, bye.